ਕਿ ਜਿਸ ਸ਼੍ਰੋਮਣੀ ਅਕਾਲੀ ਦਲ ਦਾ ਜਨਮ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੋਇਆ ਔਰ ਇਸ ਲਈ ਹੋਇਆ ਕਿ ਸ੍ਰੀ ਅਕਾਲ ਤਖਤ ਸਾਹਿਬ ਜੀ ਦੀਆਂ ਪਰੰਪਰਾਵਾਂ ਦੀ ਔਰ ਸਿੱਖ ਸਿਧਾਂਤਾਂ ਦੀ ਰਾਖੀ ਕਰਨੀ ਹੈ, ਉਸੇ ਅਕਾਲੀ ਦਲ ਦੇ ਕੁਝ ਆਗੂਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦੇਣੀ ਸ਼ੁਰੂ ਕਰ ਦਿੱਤੀ। ਜਿਵੇਂ ਮੇਰੇ ਤੋਂ ਪਹਿਲਾਂ ਦੱਸਿਆ ਗਿਆ ਕਿ ਦੋ ਦਸੰਬਰ ਦੇ ਫੈਸਲੇ ਤੋਂ ਜਿਹੜਾ ਉਹ ਮੁਨਕਰ ਹੋ ਗਏ। ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਦੇ ਬਿਆਨ ਦੀ ਵੀ ਚਰਚਾ ਕੀਤੀ ਹੈ ਕਿ ਉਹਨਾਂ ਨੇ ਕਿਹਾ ਕਿ ਮੈਂ ਤਾਂ ਸਮਝਦਾ ਸੀ ਸ੍ਰੀ ਅਕਾਲ ਤਖਤ ਸਾਹਿਬ ਦਾ ਘੇਰਾ ਵਿਸ਼ਵ ਵਿਆਪੀ ਹੈ, ਮੈਨੂੰ ਤਾਂ ਅੱਜ ਪਤਾ ਲੱਗਿਆ, ਦੱਸਿਆ ਕਿ ਐਗਜ਼ੈਕਟਿਵ ਦੇ ਮੈਂਬਰਾਂ ਨੇ ਕਿ ਇਹਦਾ ਘੇਰਾ ਤਾਂ ਚਾਰ ਦੀਵਾਰੀ ਤੱਕ ਹੀ ਹੈ। ਇਹ ਸੁਨੇਹਾ ਦੋ ਦਸੰਬਰ ਤੋਂ ਪਹਿਲਾਂ ਵੀ ਦਿੱਤਾ ਗਿਆ ਸੀ ਸਾਨੂੰ। ਇਹ ਸੁਨੇਹਾ ਦੋ ਦਸੰਬਰ ਤੋਂ ਪਹਿਲਾਂ ਵੀ ਮਿਲਿਆ ਸੀ ਕਿ ਰਾਜਨੀਤਿਕ ਫੈਸਲੇ ਕਰਨਾ ਤੁਹਾਡਾ ਅਧਿਕਾਰ ਖੇਤਰ ਨਹੀਂ ਹੈ। ਤੇ ਜਿਹਨੇ ਸੁਨੇਹਾ ਦਿੱਤਾ ਸੀ ਕਿ ਰਾਜਨੀਤਿਕ ਫੈਸਲੇ ਕਰਨਾ ਤੁਹਾਡਾ ਅਧਿਕਾਰ ਖੇਤਰ ਨਹੀਂ ਹੈ, ਤੁਸੀਂ ਧਾਰਮਿਕ ਫੈਸਲੇ ਕਰ ਸਕਦੇ ਹੋ, ਉਹਨੂੰ ਦੱਸਣਾ ਪਿਆ ਕਿ ਸ੍ਰੀ ਅਕਾਲ ਤਖਤ ਸਾਹਿਬ ਰਾਜਨੀਤਿਕ ਫੈਸਲੇ ਵੀ ਕਰ ਸਕਦਾ ਹੈ। ਕਿਵੇਂ ਦੱਸਿਆ ਪਤਾ ਹੈ? ਉਹਨੂੰ ਦਸ ਸਾਲ ਵਾਸਤੇ ਪਾਰਟੀ ਚੋਂ ਬਾਹਰ ਕੱਢ ਕੇ ਮਾਰਿਆ, ਕਿਉਂਕਿ ਉਹ ਸੀਮਾ ਦੱਸਦਾ ਪਿਆ ਸੀ ਅਕਾਲ ਤਖਤ ਸਾਹਿਬ ਵੀ ਤੁਹਾਡੀ ਸੀਮਾ ਇੱਥੋਂ ਤੱਕ ਹੈ। ਤੇ ਫਿਰ ਉਹਨੂੰ ਦੱਸਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਸੀਮਾ ਜਿਹੜੀ ਹੈ ਉਹ ਜਿੱਥੋਂ ਤੱਕ ਤੂੰ ਕਹਿੰਦਾ ਉੱਥੋਂ ਤੱਕ ਨਹੀਂ ਹੈ। ਸ੍ਰੀ ਅਕਾਲ ਤਖਤ ਸਾਹਿਬ ਦੀ ਸੀਮਾ ਜਿਹੜੀ ਹੈ ਬਹੁਤ ਵੱਡੀ ਹੈ। ਇਹ ਦੱਸਣਾ ਪਿਆ, ਦੱਸਣ ਲਈ ਦਸ ਸਾਲ ਵਾਸਤੇ ਉਹ ਬਾਹਰ ਕੱਢਿਆ ਸੀ। ਮੈਂ ਅੱਜ ਆਪਣੀ ਗੱਲ ਤਾਂ ਨਹੀਂ ਕਰਨੀ ਚਾਹੁੰਦਾ ਸੀ, ਪਰ ਮਾਨਯੋਗ ਲਾੜ ਸਾਹਿਬ ਜੋ ਐਡਵੋਕੇਟ ਨੇ ਔਰ ਮੈਂਬਰ ਵੀ ਰਹੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਅਚਨਚੇਤ ਅੱਜ ਇਹਨਾਂ ਨੂੰ ਇਸ ਸਮਾਗਮ ਤੇ ਦੇਖ ਕੇ ਮੈਨੂੰ ਖਿਆਲ ਆ ਗਿਆ, ਮੈਂ ਤਾਂ ਭੁੱਲਿਆ ਸੀ ਇਹ ਤਾਂ ਵਕੀਲ ਆ ਜਿਹੜਾ ਅਠਾਰਾਂ ਵੀਹ ਸਾਲ ਪੁਰਾਣੇ ਮਾਮਲੇ ਨੇ, ਇਹ ਤਾਂ ਵਕੀਲ ਹੁੰਦੇ ਸੀ ਜਿਹੜਾ ਮੇਰੇ ਲਾਅ ਦਾ ਮਾਮਲਾ ਚੱਲਦਾ ਸੀ, ਸਿਸਟਮ ਲਾਅ ਦਾ ਮਾਮਲਾ ਚੱਲਦਾ ਸੀ, ਉਹਦੇ 'ਚ ਵਕੀਲ ਸੀ ਜਿਹਦੇ 'ਚ ਮੈਨੂੰ ਦੋਸ਼ੀ ਬਣਾਇਆ। ਨਾ ਮੇਰਾ ਕੋਰਟ ਦੀਆਂ ਪ੍ਰੋਸੀਡਿੰਗਸ ਦੇ ਵਿੱਚ ਨਾ, ਨਾ ਮੇਰਾ ਪੰਚਾਇਤ ਨਾਮਿਆਂ ਦੇ ਵਿੱਚ ਕਿਤੇ ਨਾ।
ਔਰ ਮਾਮਲਾ ਅਠਾਰਾਂ ਸਾਲ ਪਹਿਲਾਂ ਚੱਲਿਆ, ਦਸ ਸਾਲ ਪਹਿਲਾਂ ਨਿਬੜ ਗਿਆ। ਉਹ ਸਾਡੀ ਬੇਟੀ ਦੂਜੀ ਜਗ੍ਹਾ ਵਿਆਹੀ ਗਈ, ਉੱਥੇ ਸੁਖੀ ਵਸਦੀ ਹੈ, ਉਹਦੇ ਬੱਚੇ ਵੀ ਉੱਥੇ ਹੋ ਗਏ ਨੇ ਹੋਰ। ਤੇ ਅਠਾਰਾਂ ਸਾਲ ਪੁਰਾਣੇ ਮਾਮਲੇ 'ਚ ਉਹ ਪੁਰਾਣਾ ਜਿਹੜਾ ਸੀਗਾ ਰਿਸ਼ਤੇਦਾਰ ਜਿਹੜਾ ਸੀ ਕੱਢ ਕੇ ਲਿਆ ਕੇ ਨੌਕਰੀ ਦਾ ਲਾਲਚ ਦੇ ਕੇ ਉਹਦੇ ਤੋਂ ਬਿਆਨ ਦਵਾਇਆ ਦੋ ਦਸੰਬਰ ਦੇ ਫੈਸਲੇ ਤੋਂ ਬਾਅਦ। ਕਿੰਨੀ ਹੈਰਾਨੀ ਦੀ ਗੱਲ ਹੈ, ਮੇਰੇ ਤੇ ਦੋਸ਼ ਲਾਏ। ਜਿਹੜੇ ਜਿਹੜੇ ਰਿਪੋਰਟ ਦੇ ਵਿੱਚ ਮੇਰੇ ਤੇ ਦੋਸ਼ ਲਾਏ ਆ ਨਾ, ਜੇ ਮੈਂ ਤੁਹਾਨੂੰ ਸੁਣਾਵਾਂ ਤਾਂ ਤੁਸੀਂ ਹੱਸੋਗੇ। ਬਚਕਾਨੀਆਂ ਗੱਲਾਂ ਕੀਤੀਆਂ। ਮੈਨੂੰ ਦੱਸਿਆ ਕਿਸੇ ਨੇ ਕਿ ਰਾਤ ਦਿੱਲੀ ਦਾ ਇੱਕ ਸਿੱਖ ਆਗੂ ਟੀਵੀ ਚੈਨਲ ਦੇ ਉੱਤੇ ਬੋਲ ਰਿਹਾ ਸੀ ਕਿ ਤਿੰਨ ਚਾਰ ਮਹੀਨੇ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਬਹਿਰੀਨ ਗਏ ਤੇ ਉਹਨਾਂ ਨਾਲ ਇੱਕ ਬੀਬੀ ਗਈ ਪੀਏ ਬਣ। ਮੇਰੇ ਨਾਲ ਦੁਬਈ ਦਾ ਸਭ ਤੋਂ ਵੱਡਾ ਜਿਹੜਾ ਗੁਰਦੁਆਰਾ ਹੈ ਗੁਰੂ ਨਾਨਕ ਦਰਬਾਰ, ਉਹਦੇ ਜਿਹੜੇ ਚੇਅਰਮੈਨ ਹੈ ਕੰਧਾਰੀ ਸਾਹਿਬ, ਉਹ ਗਏ ਸੀ ਨਾਲ। ਉੱਥੇ ਗੁਰਦੁਆਰੇ ਨੂੰ ਸਰਕਾਰ ਵੱਲੋਂ ਮਾਨਤਾ ਮਿਲੀ ਹੈ, ਉਹਦੀ ਖੁਸ਼ੀ ਦੇ ਵਿੱਚ ਸਮਾਗਮ ਰੱਖਿਆ ਸੀ ਬਹਿਰੀਨ ਦੀ ਸੰਗਤ ਨੇ ਨਵੰਬਰ ਮਹੀਨੇ ਦੇ ਵਿੱਚ ਪਿਛਲੇ ਸਾਲ ਚੌਵੀ ਚ, ਤੇ ਸਾਰੇ ਪ੍ਰਬੰਧਕ ਉੱਥੇ ਗਵਾਹ ਹੈ। ਮੈਂ ਇਕੱਲਾ ਗਿਆ ਤੇ ਇਕੱਲਾ ਹੀ ਆਇਆ। ਉੱਥੇ ਮੇਰੇ ਨਾਲ ਸਿਰਫ ਤੇ ਸਿਰਫ ਦੁਬਈ ਗੁਰਦੁਆਰੇ ਦੇ ਚੇਅਰਮੈਨ ਕੰਧਾਰੀ ਸਾਹਿਬ ਜਿਹੜੇ ਆ ਉਹ ਮੌਜੂਦ ਸੀ। ਕਿੱਡਾ ਝੂਠ ਬੋਲਿਆ ਗਿਆ ਕਿ ਚਾਰ ਮਹੀਨੇ ਪਹਿਲਾਂ ਇੱਕ ਬੀਬੀ ਜਿਹੜੀ ਹੈ ਜੀ ਹੋ ਗਈ, ਔਰ ਵੱਡਾ ਦਿੱਲੀ ਦਾ ਇੱਕ ਆਗੂ ਜਿਹੜਾ ਸ਼ਰੇਆਮ ਝੂਠ ਬੋਲ ਰਿਹਾ ਸੀ। ਬਹਿਰੀਨ ਦੀ ਸੰਗਤ, ਬਹਿਰੀਨ ਦੀਆਂ ਗੁਰਦੁਆਰਾ ਕਮੇਟੀਆਂ ਜਿਨ੍ਹਾਂ ਨੇ ਸਮਾਗਮ ਕੀਤਾ ਗਵਾਹ ਹੈ, ਉਹਨਾਂ ਨੂੰ ਤਾਂ ਪੁੱਛ ਲਓ। ਜਿਹੜਾ ਰਿਪੋਰਟ ਦੇ ਵਿੱਚ ਲਿਖਿਆ ਇੱਕ ਬੀਬੀ ਗਈ, ਉਹ ਦੋ ਹਜ਼ਾਰ ਉੱਨੀ ਦੀ ਘਟਨਾ। ਮੈਨੂੰ ਵੀ ਸੱਦਿਆ ਤੇ ਇੱਕ ਬੀਬੀ ਪ੍ਰਚਾਰਕ ਨੂੰ ਵੀ ਸੱਦਿਆ। ਜਿਵੇਂ ਢਾਡੀ ਜਥਾ ਜਾਵੇ ਤੇ ਇਹਨਾਂ ਦੇ ਨਾਲ ਕੋਈ ਪ੍ਰਚਾਰਕ ਹੋਰ ਵੀ ਸੱਦਿਆ ਹੋਵੇ ਪ੍ਰਬੰਧਕਾਂ ਨੂੰ, ਸੱਦ ਹੀ ਲੈਂਦੇ, ਇੱਕ ਢਾਡੀ ਜਥਾ ਸੱਦ ਲਿਆ, ਇੱਕ ਰਾਗੀ ਜਥਾ ਸੱਦ ਲਿਆ, ਤੇ ਇਕੱਠੇ ਇੱਕੋ ਜਹਾਜ਼ 'ਚ ਚੱਲ ਜਾਣ, ਰਿਹਾਇਸ਼ ਵੱਖਰੀ ਵੱਖਰੀ, ਇੱਕੋ ਜਹਾਜ਼ 'ਚ ਗਏ ਆ ਤੇ ਉਹਨੂੰ ਗੁਨਾਹ ਬਣਾਤਾ ਤੇ ਬੀਬੀ ਨਾਲ ਗਈ ਹੈ ਜੀ। ਉਹ ਪ੍ਰਬੰਧਕਾਂ ਨੂੰ ਤਾਂ ਪੁੱਛ ਲਓ, ਉੱਥੇ ਜਿਹੜੇ ਗੁਰਦੁਆਰੇ ਛੇ ਗੁਰਦੁਆਰੇ ਸਾਹਿਬਾਨ ਦੇ ਵਿੱਚ ਸਮਾਗਮ ਹੋਇਆ ਔਰ ਗੁਰਦੁਆਰੇ ਸਾਹਿਬਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਚਿੱਠੀ ਲਿਖੀ ਮਹੀਨਾ ਪਹਿਲਾਂ ਕਿ ਅਸੀਂ ਗਵਾਹ ਹਾਂ, ਇੱਥੇ ਗਿਆਨੀ ਹਰਪ੍ਰੀਤ ਸਿੰਘ ਆਏ ਆ, ਸਾਡੇ ਹੀ ਕਿਸੇ ਮੈਂਬਰ ਦੀ ਸਿਫਾਰਿਸ਼ ਦੇ ਉੱਤੇ ਇੱਕ ਪ੍ਰਚਾਰਕ ਬੀਬੀ ਨੂੰ ਸੱਦਿਆ ਗਿਆ, ਉਹਦੀ ਰਿਹਾਇਸ਼ ਵੱਖਰੀ ਹੈ, ਸਾਡੀ ਵੱਖਰੀ ਹੈ, ਆਏ ਇੱਕੋ ਫਲੈਟ ਤੇ ਜ਼ਰੂਰ ਹੈ, ਅਸੀਂ ਗਵਾਹ ਹਾਂ, ਅਸੀਂ ਸਿੰਘ ਸਾਹਿਬ ਦੇ ਨਾਲ ਰਹੇ ਹਾਂ ਤਿੰਨ ਦਿਨ, ਘੱਟੋ ਘੱਟ ਬਾਰਾਂ ਪੰਦਰਾਂ ਸਿੰਘ।
ਲੇਕਿਨ ਉਹ ਚਿੱਠੀ ਨੂੰ ਆਧਾਰ ਨਹੀਂ ਬਣਾਇਆ ਗਿਆ, ਉਹ ਚਿੱਠੀ ਸੱਟ ਹੀ ਦਿੱਤੀ ਵੀ ਆਈ ਨਹੀਂ ਚਿੱਠੀ। ਇਹ ਮੇਰੇ ਤੇ ਦੋਸ਼ ਲਾਇਆ। ਹੋਰ ਪਤਾ ਕਿਹੜਾ ਦੋਸ਼ ਲਾਇਆ? ਕਹਿੰਦੇ ਜੀ ਗਿਆਨੀ ਹਰਪ੍ਰੀਤ ਸਿੰਘ ਬੁਰਜ ਜਵਾਹਰਕੇ ਨਹੀਂ ਗਏ। ਦੋ ਹਜ਼ਾਰ ਪੰਦਰਾਂ ਦੇ ਵਿੱਚ ਘਟਨਾ ਵਾਪਰੀ ਬੁਰਜ ਜਵਾਹਰਕੇ ਵਾਲੇ ਦੀ। ਉਦੋਂ ਮੈਂ ਮੁਕਤਸਰ ਸਾਹਿਬ ਹੈੱਡ ਗ੍ਰੰਥੀ ਸੀ।